ਉਹ ਚਾਰ ਬੰਦਿਆਂ ਨੂੰ ਇਹ ਪੰਪ ਦੇ ਦਿੰਦੇ ਤੂੰ ਪ੍ਰਧਾਨ ਆ ਤੂੰ ਪ੍ਰਧਾਨ ਆ ਤੇ ਉਹ ਫੁਕਰੀ ਫੁਕਰੀ ਦੇ ਵਿੱਚ ਕੁਝ ਵੀ ਕਹਿ ਜਾਂਦੀਆਂ ਨੇ ਧਿਆਨ ਰੱਖ ਤੂੰ ਟੱਪੜਾ ਵੈਸੇ ਤੂੰ ਬਹੁਤ ਨਜ਼ਰਾਂ ਚਾ ਲੋਕਾਂ ਦੀ ਆ ਇਹ ਮੈਂ ਤੂੰ ਬਹੁਤ ਨਜ਼ਰਾਂ ਚਾ ਲੋਕਾਂ ਦੀ ਆ ਬੇਟਾ ਬਚ ਕੇ ਰਹਿ ਇਹਨਾਂ ਬੰਦਿਆਂ ਨੇ ਮੈਨੂੰ ਇੰਨਾ ਡਿਪਰੈਸਡ ਕਰਤਾ ਸੀਗਾ ਕਿ ਮੈਂ ਆਪਦੇ 10 ਦਿਨਾਂ ਕੰਮ ਛੱਡਦੇ ਸੀ ਸ਼ੋਅ ਕੈਂਸਲ ਕਰਦੇ ਸੀਗੇ ਠੀਕ ਹੈ ਮੈਂ ਡਰਿੰਕ ਕਦੀ ਕਦੀ ਕਰ ਲੈਂਦੀ ਹਾਂ ਕਿਉਂਕਿ ਮੇਰੇ ਫਰੈਂਡ ਸਰਕਲ ਵਧੀਆ ਨੇ ਮਤਲਬ ਡਰਿੰਕ ਕਰਨਾ ਕੁੜੀਆਂ ਆਮ ਤੌਰ ਤੇ ਕਰ ਲੈਂਦੀਆਂ ਨੇ ਠੀਕ ਆ ਪਰ ਮੈਂ ਉਸ ਦਿਨ ਡਰਿੰਕ ਨਹੀਂ ਕੀਤੀ ਸੀਗੀ ਦੇਖੋ ਯਾਰ ਉਹਨਾਂ ਦੇ ਨਾਲ ਇੱਕ ਮੈਂ ਉਹ ਉਹਨਾਂ ਦੀ ਹੈਲਪ ਕਰ ਰਹੀ ਹਾਂ ਉੱਪਰ ਕੁੜੀਆਂ ਦੀ ਮਦਦ ਕਰ ਰਹੀ ਹਾਂ ਹਨਾ ਤੇ ਉਹੀ ਕੁੜੀਆਂ ਜਿਹੜੀਆਂ ਵੀ ਆਪਦੇ ਆਪ ਨੂੰ ਦੋ ਚਾਰ ਬੰਦਿਆਂ ਨੂੰ ਇਹਨਾਂ ਪੰਪ ਦੇ ਦਿੰਦੇ ਤੂੰ ਪ੍ਰਧਾਨਾ ਤੂੰ ਪ੍ਰਧਾਨਾ ਤੇ ਉਹ ਫੁਕਰੀ ਫੁਕਰੀ ਦੇ ਵਿੱਚ ਕੁਝ ਵੀ ਕਹਿ ਜਾਂਦੀਆਂ ਨੇ ਬਾਕੀ ਉਹ ਜਿਹੜੀ ਗੱਲ ਹੋਈ ਹੈ ਪਹਿਲਾਂ ਵੀ ਆਪਾਂ ਹੁਣੇ ਬਹਿ ਕੇ ਗੱਲ ਕੀਤੀ ਹੈ ਕਿ ਉਹੀ ਕੁੜੀ ਸੀ ਦੋ ਚਾਰ ਦਿਨ ਪਹਿਲਾਂ ਮੈਨੂੰ ਕਹਿ ਰਹੀ ਸੀ ਬੇਟਾ ਆਪਣਾ ਖਿਆਲ ਰੱਖ ਤੇਰੇ ਉੱਤੇ ਬਹੁਤ ਲੋਕਾਂ ਦੀਆਂ ਨਜ਼ਰਾਂ ਨੇ ਸੁਣਾਈ ਹੈ ਜੇ ਮੈਂ ਦੁਬਾਰਾ ਸੁਣਾਵਾਂ ਉਹ ਚੀਜ਼ ਇਹਨਾਂ ਬੰਦਿਆਂ ਨੇ ਮੈਨੂੰ ਇੰਨਾ ਡਿਪਰੈਸਟ ਕਰਤਾ ਸੀਗਾ ਕਿ ਮੈਂ ਆਪਦੇ 10 ਦਿਨ ਕੰਮ ਛੱਡਦੇ ਸੀ ਸ਼ੋਅ ਕੈਨਸਲ ਕਰਦੇ ਸੀਗੇ ਜਿਹੜੀ ਪ੍ਰੈਸ ਕਾਨਫਰੈਂਸ ਕਰਦੇ ਪੀ ਧਿਆਨ ਰੱਖੋ ਤੱਪੜਾ ਵੈਸੇ ਤੂੰ ਬਹੁਤ ਨਜ਼ਰਾਂ ਚਾ ਲੋਕਾਂ ਦੀ ਆ ਇਹ ਮੈਂ ਤੂੰ ਬਹੁਤ ਨਜ਼ਰਾਂ ਚਾ ਲੋਕਾਂ ਦੀ ਆ ਬੇਟਾ ਬਚ ਕੇ ਰਹਿ ਇਹ ਉਹੀ ਕੁੜੀ ਆ ਜਿਹੜੀ 2-4 ਬੰਦਿਆਂ ਦੇ ਪੰਪਾਂ ਦੇ ਵਿੱਚ ਆ ਕੇ ਪ੍ਰਧਾਨ ਬਣ ਗਈ ਆ ਤੇ ਇਹਨੂੰ ਪ੍ਰਧਾਨ ਬਣਾਇਆ ਕਿੰਨੇ ਆ ਜੀ ਨਹੀਂ ਮੈਂ ਉਸ ਦਿਨ ਸ਼ਰਾਬ ਨਹੀਂ ਪੀਤੀ ਹੋਈ ਸੀ ਹਾਂ ਠੀਕ ਹੈ ਮੈਂ ਡਰਿੰਕ ਕਦੇ-ਕਦੇ ਕਰ ਲੈਂਦੀ ਹਾਂ ਕਿਉਂਕਿ ਮੇਰੇ ਫਰੈਂਡ ਸਰਕਲ ਵਧੀਆ ਨਹੀਂ ਮਤਲਬ ਡਰਿੰਕ ਕਰਨਾ ਕੁੜੀਆਂ ਆਮ ਤੌਰ ਤੇ ਕਰ ਲੈਂਦੀਆਂ ਨੇ ਠੀਕ ਆ ਪਰ ਮੈਂ ਉਸ ਦਿਨ ਡਰਿੰਕ ਨਹੀਂ ਕੀਤੀ ਸੀਗੀ ਮੈਂ ਡਰਿੰਕ ਦੇ ਵਿੱਚ ਅਗਰ ਯੂਜ਼ ਵੀ ਕਰਦੀਆਂ ਬੀਅਰ ਯੂਜ਼ ਕਰ ਲੈਣੀ ਹੁੰਨੀ ਆ ਪਰ ਉਸ ਦਿਨ ਮੈਂ ਕੋਈ ਡਰਿੰਕ ਨਹੀਂ ਕੀਤੀ ਸੀ ਪਰਫਾਰਮੈਂਸ ਡਰਿੰਕ ਦੇ ਨਾਲ ਕਦੀ ਹੁੰਦੀ ਨਹੀਂ ਆ ਤੇ ਜਿਵੇਂ ਸਾਰੇ ਕਲਾਕਾਰ ਨੇ ਉਹ ਕਹਿੰਦੇ ਵੀ ਸਿੰਗਰ ਸੰਗੂ ਜਿਹੜਾ ਕੰਮ ਕੀਤਾ ਹੈਗਾ ਇਹਦੇ ਨਾਲ ਸਾਡਾ ਜਿਹੜਾ ਰੋਜ਼ਗਾਰ ਖਤਮ ਹੋ ਜਾਊਗਾ ਸਾਡੇ ਤੇ ਪ੍ਰਭਾਵ ਪੂਗਾ ਥੋੜੀ ਪ੍ਰਧਾਨ ਉੱਤੇ ਕੀ ਕੀ ਆ ਤੁਸੀਂ ਇਹ ਤੇ ਕਿ ਸਾਡੇ ਐਫਆਈ ਸਾਨੂੰ ਲੋਕ ਸਟੇਜ ਤੇ ਇੱਕ ਬੰਦੇ ਨੇ ਤੁਹਾਨੂੰ ਤੁਹਾਡੇ ਨਾਲ ਬਤਮੀਜ਼ੀ ਕੀਤੀ ਆ ਜਿਹੜੇ ਕਿੰਨੇ ਲੋਕ ਤੁਹਾਡੇ ਨਾਲ ਖੜੇ ਨੇ ਉਹਨਾਂ ਦੀ ਤਾਂ ਸੋਚੋ ਤੁਸੀਂ ਅਣਪਛਾਣੀ ਕਿਉਂ ਕਰ ਰਹੇ ਹੋ ਉਸ ਬੰਦਿਆਂ ਦੀ ਠੀਕ ਆ ਨਾ ਡੀਜ ਬੈਣੀਪਾਲ ਅਣਪਛਾਣੀ ਕਿਉਂ ਕਰ ਰਿਹਾ ਵਾ ਉਹਨੂੰ ਪਤਾ ਨਹੀਂ ਆ ਕਿ ਕਿਹੜੇ ਬੰਦੇ ਨੇ ਬੰਦੇ ਸੀ ਜਿਹੜੇ ਵਿਆਹ ਤੇ ਅਸੀਂ ਸੱਦੇ ਸੀ ਮੈਂ ਹੁਣ ਮੇਰੇ ਮੈਂ ਕਿਸੇ ਨੂੰ ਇਹਨਾਂ ਨੂੰ ਘਰੇ ਸੱਦਿਆ ਆ ਮੈਂ ਇਹਨਾਂ ਦੀ 2 ਮਿੰਟ ਚ ਪਛਾਣ ਭੁੱਲ ਜਾਗੀ ਤੇ ਹੁਣ ਤੁਹਾਡਾ ਪਰਿਵਾਰ ਐਫਆਈਆਰ ਰੂਗੀ ਤੇ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ ਇਸ ਗੱਲ 'ਚ ਸਭ ਨੇ ਤੁਹਾਡੇ ਉਹ ਸਾਥੀ ਤੁਹਾਨੂੰ ਸਪੋਰਟ ਕਰ ਰਹੇ ਨੇ ਜਿਵੇਂ ਸੋਸ਼ਲ ਮੀਡੀਆ 'ਤੇ ਸਪੋਰਟ ਮਿਲ ਰਹੀ ਹੈ ਤੁਹਾਨੂੰ ਹਾਂਜੀ ਬਿਲਕੁਲ ਸਾਰੇ ਸਪੋਰਟ ਕਰ ਰਹੇ ਨੇ ਮੈਨੂੰ ਸਾਰੇ ਇਹ ਗੱਲ ਕਹਿ ਰਹੇ ਨੇ ਕਿ ਬੇਟਾ ਤੂੰ ਆਵਦੇ ਬਾਕੀ ਮੇਰਾ ਜ਼ਮੀਰ ਵੀ ਇਹ ਕਹਿੰਦਾ ਵਾ ਕਿ ਜੇ ਮੈਂ ਸਟੈਂਡ ਚੁੱਕਿਆ ਆ ਹੁਣ ਜੇ ਮੈਨੂੰ ਅ ਅੱਛਾ ਜੀ ਉਹਨਾਂ ਨੇ ਪਹਿਲਾਂ ਮੈਨੂੰ ਇਹ ਵੀ ਗੱਲ ਕਹੀ ਹੈ ਕਿ ਦੇਖੋ ਸਿਮਰ ਨੂੰ ਕਹੇ ਇੰਨੀ ਪਬਲਿਸਿਟੀ ਨਾ ਕਰੇ ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਦੇਖੋ ਮੈਂ ਕਿਹਾ ਪਬਲਿਸਿਟੀ ਦੀ ਗੱਲ ਹੀ ਨਹੀਂ ਹੈਗੀ ਗੱਲ ਮ ਪਬਲਿਕਿਟੀ ਦੇ ਵਾਸਤੇ ਨਹੀਂ ਮੈਂ ਇਹ ਚੀਜ਼ਾਂ ਕਰਦੀ ਪਈ ਐਫ ਆਈ ਆਰ ਹੋ ਗਈ ਹੋਰ ਤੁਹਾਡੇ ਫਾਈਲ ਹੋਊਗਾ ਜੇ ਫੈਸਲਾ ਕਰੀਓ ਪਹਿਲਾਂ ਉਹਨਾਂ ਨੇ ਇਹ ਜਿਹੜੇ ਇਕੱਠੇ ਹੋਏ ਨੇ ਨਾ ਇਹ ਆਪਦੇ ਆਪ ਨੂੰ ਕਮਿਊਨਿਟੀ ਕਹਿੰਦੇ ਨੇ ਜਿਹੜੇ ਇਹਨਾਂ ਨੂੰ ਕੌਣ ਜਾਣਦਾ ਆ ਜੇ ਕੁੜੀਆਂ ਪਰਫਾਰਮ ਕਰਦੀਆਂ ਨੇ ਸਟੇਜ ਤੇ ਤਾਂ ਹੀ ਤਾਂ ਇਹ ਰੋਜੀ ਰੋਟੀ ਕਮਾਉਂਦੇ ਨੇ ਡੀ ਜੇ ਵਾਲੇ ਇੱਕ ਮਿੰਟ ਉਹ ਡੀ ਜੇ ਵਾਲੇ ਤਾਂ ਹੀ ਰੋਜੀ ਰੋਟੀ ਕਮਾਉਂਦੇ ਨੇ ਇਹ ਆਪ ਨੱਚਦੇ ਨਹੀਂ ਜਾ ਕੇ ਵਿਜੂਅਲ ਐਂਡ ਚੈਲੰਜ ਕਰਦੇ ਹੋ ਕੁਝ ਕੀ ਜੀ ਇਸ ਨੂੰ ਤੁਸੀਂ ਕੰਮ ਕਰੋਗੇ ਜਾਂ ਛੱਡ ਦੇਵੋ ਮੈਂ ਤਾਂ ਜੀ ਕੰਮ ਕਰਾਂਗੀ ਠੀਕਾ ਰੋਜੀ ਰੋਟੀ ਜਿਹੜੀ ਆ ਮੇਰੀ ਪਰਮਾਤਮਾ ਨੇ ਲਿਖੀ ਆ ਉਹ ਕਿਤੇ ਵੀ ਲਿਖੀ ਆ ਉਹ ਤਾਂ ਮੈਂ ਖਾਊਂਗੀ ਖਾਊਂਗੀ ਉਹ ਤਾਂ ਮੇਰੀ ਕੋਈ ਖੋ ਨਹੀਂ ਸਕਦਾ ਜੇ ਖੋ ਆ ਤਾਂ ਤੂੰ ਹੁਣ ਤੱਕ ਕਿਸੇ ਦਾ ਮੈਨੂੰ ਪ੍ਰੈਸ਼ਰ ਪਹਿਲਾਂ ਇਹਨਾਂ ਨੇ ਕਿਹਾ ਕਿ ਇਸ ਲਾਡੀ ਗੇਲੇ ਨੇ ਮੈਨੂੰ ਪਹਿਲਾਂ ਇਹ ਗੱਲ ਕਹੀ ਆ ਕਿ ਫੋਨ ਬਾਰ-ਬਾਰ ਆ ਰਹੇ ਸੀ ਮੇਰੇ ਮੈਨੇਜਰ ਨੂੰ ਕਿ ਭਈ ਇਹਨਾਂ ਦੀ ਆਪਸ ਵਿੱਚ ਪਤਾ ਨਹੀਂ ਕੀ ਗੱਲ ਹੋ ਰਹੀ ਹੈ ਤੇ ਫਿਰ ਮੈਨੂੰ ਕਹਿੰਦਾ ਸਿਮਰ ਮੈਨੂੰ ਮੇਰਾ ਮੈਨੇਜਰ ਕਹਿੰਦਾ ਚੁੱਪ ਕਰ ਚੁੱਪ ਕਰ ਪਹਿਲਾਂ ਆਪਾਂ ਇਹਨਾਂ ਦੀ ਗੱਲ ਸੁਣ ਲੈਣੇ ਆ ਮੈਨੂੰ ਪੁਲਿਸ ਨੇ ਨਹੀਂ ਬੁਲਾਇਆ ਮੈਨੂੰ ਕਿਸੇ ਰਿਪੋਰਟਰ ਦਾ ਕਾਲ ਆਇਆ ਸੀਗਾ ਥੈਂਕ ਯੂ ਜਿਹਨਾਂ ਨੇ ਬੁੱਕ ਕੀਤੀ ਸੀਗੀ ਤੁਹਾਡੇ ਨਾਲ ਜਿਹੜਾ ਤੁਹਾਡਾ ਟੀਮ ਮੈਨੇਜਰ ਸੀਗਾ ਕਿ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ ਇਹਨਾਂ ਨਾਲ ਜਿਹਨੇ ਬੁੱਕ ਕੀਤੀ ਉਹਨੂੰ ਮੇਰੇ ਮੈਨੇਜਰ ਨਾਲ ਉਹਦੀ ਗੱਲ ਹੋ ਰਹੀ ਸੀਗੀ ਮੈਨੇਜਰ ਗੱਲ ਕਰ ਰਿਹਾ ਸੀਗਾ ਉਹਦੇ ਨਾਲ ਤੇ ਪਰ ਉਹ ਹੁਣ ਤੁਹਾਡਾ ਪਰਿਵਾਰ ਤੁਹਾਡੇ ਨਾਲ ਐਸ ਗੱਲ ਦੇ ਵਿੱਚ ਸਾਰੇ ਡੈਕ ਦੇ ਵਿੱਚ ਰਿਪੋਰਟ ਕਰ ਰਿਹਾ ਤੁਹਾਡਾ ਪਰਿਵਾਰ ਬਿਲਕੁਲ ਮੇਰੀ ਫੈਮਲੀ ਇਹ ਚੀਜ਼ ਕਹਿ ਰਹੀ ਆ ਕਿ ਤੂੰ ਆਪਦਾ ਸਟੈਂਡ ਲੈ ਤੇਰੀ ਹਿੰਮਤ ਕਿ ਕਿਦਾਂ ਹੋਈ ਆ ਅਸੀਂ ਪੈਸੇ ਵਾਲੇ ਨਹੀਂ ਕਰ ਰਹੇ ਪੈਸੇ ਵਾਲੀ ਤਾਂ ਕੱਲ ਨੂੰ ਮੰਨ ਜਾਣਗੇ ਤੁਸੀਂ ਐਕਸ਼ਨ ਕੀ ਲੈਣਾ ਚਾਹੁੰਦੇ ਹੋ ਐਕਸ਼ਨ ਉਹੀ ਹੈ ਜਿਹੜਾ ਪਹਿਲਾ ਸੀਗਾ ਜੀ